ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਵਾਹਿ ਸੋ ਰਠਾ ਹੈ ਗੁਰੂ ਮਹਲਾ ਜੀ ਜ ਹਰ ਜੀਉ ਤੁਧਨ ਸਦਾ ਸਲਾਹੀ ਪਿਆਰੇ ਵਾਹਿਗੁਰੂ ਵਾਹਿ ਜਿ ਚਰ ਘਟ ਅੰਤਰ ਹ ਸਾਸ ਵਾਹਿ ਇੱਕ ਪਾਲ ਖਿਨ ਵਿਸਰਾ ਤੂ ਸਵਾਮੀ ਜਾਣਾ ਬਰਸ ਪਚਾਸਾਹ ਗੁਰੂ ਵਾਹਿਗੁਰੂ ਆਮ ਮੂੜ ਮਗਦ ਸਦਾ ਸੇ ਪਾਈ ਵਾਹਿਗੁਰੂ ਕਾ ਸ਼ਬਦ ਪ੍ਰਗਾਸਾ ਹਰ ਜੀਉ ਤੁਧ ਨ ਸਦਾ ਸਲਾਹੀ ਪਿਆਰੇ ਜੇ ਚਰ ਘਟ ਅੰਕਰ ਹ ਸਾਸਾ ਗੁਰੂ ਵਾਹਿਗੁਰੂ ਇੱਕ ਪਾਲ ਖੇਨ ਵਿਸਰਾ ਤੂ ਸੁਆਮੀ ਗੁਰੂ ਵਾਹਿਗੁਰੂ ਜਾਣ ਬਾਰਸਤ ਜਾਸਾ ਵਾਹਿਗੁਰੂ ਹਮ ਆਮੇੜੋ ਮੁਗਦ ਸਦਾ ਸੇ ਭਾਈ ਵਾਹਿਗੁਰੂ ਗੁਰ ਕਾ ਸਬਦ ਪ੍ਰਗਾਸਾ ਵਾਹਿਗੁਰੂ ਵਾਹਿਗੁਰੂ ਹਰ ਜੀਉ ਤਮਿਆ ਤੇ ਦਿਹ ਬੁਝਾਈ ਹਰ ਜੀਉ ਤੁਧ ਬਿਟਹੁ ਵਾਰਿਆ ਸਦ ਹੀ ਮਾਹੇ ਗੁਰੂ ਤੇਰੇ ਨਾਮ ਬਿਟਹੁ ਬਲ ਜਾਈ ਹੋ ਗੁਰੂ ਹੈ ਗੁਰੂ ਰਾਹ ਕਾਮ ਸ਼ਬਦ ਮੋਇ ਸ਼ਬਦ ਮਾਰ ਜੀਵਾਲੇ ਧਾਇ ਹੈ ਗੁਰੂ ਸ਼ਬਦ ਹੀ ਮੋਕਤ ਪਾਏ ਵਾਹਿ ਸ਼ਬਦ ਮਨ ਤਨ ਨਿਰਮਲ ਹੋਆ ਵਾਹਿ ਹਰ ਵਸਿਆ ਮਨ ਆਈ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਵਾਹਿਗੁਰੂ ਹਰਿ ਸੋ ਰਹਿ ਆ ਸਮਾਈ ਸੋ ਜੀ ਵਾਹਿਗੁਰੂ ਸ਼ਬਦ ਨਾ ਜਾਣ ਸੇ ਅੰਨੇ ਬੋਲੇ ਗੁਰੂ ਵਾਹਿ ਸੋ ਕਿਤ ਆਏ ਸੰਸਾਰਾ ਸਨ ਪਾਇਆ ਬਿਰਥਾ ਜਨਮ ਗਵਾਇਆ ਵਹਿ ਗੁਰੂ ਆਹ ਜਮ ਵਾਰੋ ਵਾਰਾ ਵਹਿ ਗੁਰੂ ਆਹ ਬਿਸਟਾ ਕੀ ਕੀੜੇ ਬਿਸਟਾ ਮਹ ਸਮਾਨੇ ਮਨਮੁਖ ਮੁਗਦ ਗੁਬਾਰਾ ਆਪੇ ਕਰ ਵੇਖ ਮਾਰਗ ਲਾਏ ਪਾਏ ਤਿਸ ਦਿਨ ਅਵਰ ਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨਾਮੇਤ ਪਾਏ ਇੰ ਵਾਹੇ ਗੁਰੂ ਵਾਹੇ ਕਰਤਾ ਕਰੇ ਸੋ ਹੋਵੇ ਵਾਹੇ ਗੁਰੂ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਵਾਹੇ ਆਵਰਨਾ ਦੂਜਾ ਕੋਈ ਤਪ ਕਰ ਵੇਖ ਮਾਰਗ ਲਾਏ ਭਾਈ ਤਿਸ ਬਿਨਾ ਆਵਰ ਨਾ ਕੋਇ ਜੋ ਧੁਰ ਲਿਖਿਆ ਸੋ ਕੋਇ ਨ ਮਿਟ ਪਾਏ ਕਰਤਾ ਗਰੇ ਸੋ ਹੋਇ ਤੰਗ ਹੈ ਗੁਰੂ ਵਾਹਿ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਆਵਰ ਨਾ ਦੂਜ ਕੋਇ ਹੋਇ ਗੁਰੂ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਾਹਿਗੁਰੂ ਸੋਰਠਾ ਮਹੱਲਾ ਤੀਜਾ ਵਾਹਿ ਹੈ ਹਰ ਜੀਉ ਤੁਧਨੋ ਸਦਾ ਸਾਲਾਹੀ ਪਿਆਰੇ ਜਿ ਚਿਰ ਘਟ ਅੰਤ ਰਹਾ ਸਾਸਾ ਇੱਕ ਪਾਲ ਖਿੰਨ ਵਿਸਰਹਾ ਤੂ ਸਵਾਮੀ ਜਾਣੋ ਬਰਸ ਪਚਾਸਾ ਗੁਰੂ ਹਮ ਮੂੜੇ ਮੁਗਦ ਸਦਾ ਸੀ ਭਾਈ ਗੁਰ ਕਾ ਸਬਦ ਪ੍ਰਗਾਸਾ